ਨਿੱਕੇ ਸਿੱਧਵਾਂ ਦੇ ਬੱਚਿਆਂ ਦੇ ਸ਼ੌਂਕ ਕਰਾਉਣ ਲੱਗਿਆ 2026 ਖਾਤਰ। ਤੇ ਜ਼ਿਆਦਾਤਰ ਤੁਸੀਂ ਦੇਖੋਗੇ ਲਾਲ ਚੀਨੇ ਬੱਚੇ ਵੱਧ ਨੇ। ਇਹ ਰੱਤੇ ਆ ਜਿਹੜੇ, ਇਹ ਵੀ ਬਾਈ ਇਹਨਾਂ ਦੇ ਇਕੱਲੇ ਸਿਰ ਦੇ ਹੀ ਰਹਿ ਜਾਣੇ ਆ। ਇਹੀ ਬਾਹਲੇ ਭੈੜੇ ਉੱਡਦੇ ਆ। ਜਿੰਨੇ ਆਪ ਤੁਸੀਂ ਦੇਖੇ ਹੋਣਗੇ ਨਿੱਕੇ ਸਿੱਧਵਾਂ ਦੇ ਕਬੂਤਰ, ਚੀਨੇ ਜੇ ਵੱਧ ਉੱਡਦੇ ਆ, ਲਾਲ ਚੀਨੇ ਜੇ, ਕਾਲੇ ਚੀਨੇ ਜੇ। ਬਾਹਲੀਆਂ ਬਾਜ਼ੀਆਂ ਉਹਨਾਂ ਨੇ ਜਿੱਤੀਆਂ ਜ਼ਿਆਦਾਤਰ। ਜੀਪ ਵੀ, ਟਰੈਕਟਰ ਜਿੱਤਿਆ। ਨਾਮ ਤਾਂ ਯਾਰ ਹੁਣ ਸਾਰੀ ਦੁਨੀਆ ਨੂੰ ਹੀ ਪਤਾ ਵੀ ਮੋਟਰਸਾਈਕਲ ਪਤਾ ਹੀ ਨਹੀਂ ਕਿੰਨੇ ਕੁ ਜਿੱਤੀ ਬੈਠਾ, ਫਰਿੱਜਾਂ ਤਾਂ ਗਿਣਤੀ ਦੀਆਂ ਨਹੀਂ ਹੈਗੀਆਂ। ਠੀਕ ਆ, ਟਰੈਕਟਰ ਜਿੱਤੇ, ਜੀਪ ਜਿੱਤੀ ਲੰਡੀ, ਤੇ ਪਿੰਡ ਬੰਨਿਓ ਜਿਹੜੇ ਨਾਮ ਹੁੰਦੇ ਆ ਬਾਈ ਨੇ ਮੈਂ ਕਹਿੰਦਾ ਬਹੁਤ ਜਿੱਤੇ ਆ। ਬਾਕੀ ਜਿਹੜੇ ਚੇਲੇ ਆ ਉਹਨਾਂ ਨਾਲ ਵੀ ਵਧੀਆ, ਉਹਨਾਂ ਦੇ ਵੀ ਕਬੂਤਰ ਜਿੱਤਦੇ ਆ। ਲੈਂਦਾ ਵੀ ਕੁਛ ਨਹੀਂ ਯਾਰ ਹੁਣ ਬਾਈ, ਜਦੋਂ ਕੋਈ ਬੰਦਾ ਦੁਖੀ ਹੋ ਜਾਏ ਫਿਰ ਭਲਾ ਨਹੀਂ ਬੰਦਾ ਉਹ ਕਰਨ ਲੱਗ ਜੇ। ਪਰ ਅੱਜ ਤੱਕ ਕਿਸੇ ਤੋਂ ਬਾਈ ਨੇ ਰੁਪਈਆ ਨਹੀਂ ਲਿਆ ਵੀ ਮੈਂ ਬਾਈ ਤੈਨੂੰ ਸਾਂਭ ਕੇ ਛੱਡਿਆ, ਤੇਰਾ ਕਬੂਤਰ ਜਿੱਤ ਗਿਆ ਜਾਂ ਮੈਨੂੰ ਪੈਸਾ ਦੇ ਦੇ। ਜਿੰਨਾ ਕਿ ਜਾਣੀ ਕਿ ਆਪਾਂ ਜਾਣਦੇ ਆ ਯਾਰ ਬੰਦੇ ਨੂੰ, ਹਨਾ। ਆ ਗਿਆ, ਹੁਣ ਆਇਆ ਘਰੇ। ਦੇਖ ਲਓ ਤੁਸੀਂ, ਸਾਨੂੰ ਆਇਆ ਨੂੰ ਘੱਟੋ ਘੱਟ ਅੱਧਾ ਘੰਟਾ ਹੋ ਗਿਆ ਹੋਣਾ। ਮੈਂ ਕਿਹਾ ਚਲੋ ਓਨੇ ਪੱਠਿਆਂ ਦੀ ਵੀਡੀਓ ਬਣਾ ਲਈਏ 2026 ਵਾਲਿਆਂ ਦੀ। ਕਰੋ ਸ਼ੌਂਕ, ਤੁਹਾਨੂੰ ਸਾਰੇ ਦਿਖਾਵਾਂਗੇ ਟੌਪ ਟੌਪ ਦੇ। ਹੈਂ? ਉਹ ਤੇਰੀ ਨਿਗਾਹ ਨੂੰ ਤੈਨੂੰ ਕੁਛ ਨਹੀਂ ਕਹਿੰਦਾ ਕੋਈ, ਤੇਰੇ ਤੇ ਰੱਬ ਦੀ ਮਿਹਰ ਆ ਨਿੱਕੇ। ਦਿਲ ਨਹੀਂ ਜਦੋਂ ਤੇਰਾ ਬਾਈ ਮਾੜਾ। ਪੈਸਾ ਤੂੰ ਨਹੀਂ ਕਿਸੇ ਤੋਂ ਲੈਣਾ, ਦਿੱਤੀ ਦਾ ਸਾਂਭ ਕੇ ਦੇ ਦਿੰਦਾ। ਕਬੂਤਰ ਤੂੰ ਨਹੀਂ ਕਿਸੇ ਨੂੰ ਮਾੜੇ ਦਿੰਦਾ, ਚਾਹੇ ਕੋਈ ਆ ਜੇ। ਜਾਂ ਤਾਂ ਜਵਾਬ ਦੇ ਦੇਗਾ ਜਾਂ ਕਬੂਤਰ, ਬਸ ਗੱਲਾਂ ਦੋ ਹੀ ਨੇ, ਥੋੜ੍ਹਾ ਵੀ ਡੱਗ ਫੱਗ ਫੜਾ ਦੇਗਾ। ਤਾਂ ਹੀ ਮੈਨੂੰ ਬਣਾ ਕੇ ਪਾਉਂਦਾ ਸੀ ਵੀਡੀਓ, ਤੈਨੂੰ ਐਂ ਸੀ ਵੀ ਕਿਤੇ ਗੱਗਾ ਬੱਚੇ ਬੁੱਚੇ ਨਾ ਕੋਈ ਹੋਰ ਕਾਰਵਾਈ ਨਾ ਪਾ ਜਾਵੇ, ਹਨਾ। ਮੈਂ ਇਹਨੂੰ ਇੰਨੇ ਦਿਨ ਹੋ ਗਏ ਕਹੀ ਜਾਂਦੇ ਨੂੰ, ਮੈਂ ਵੀਡੀਓ ਤਾਂ ਪਾ ਦੇ ਪੰਜ ਸੱਤ, ਮੈਂ ਕਬੂਤਰਾਂ ਦੀਆਂ ਪਾਈਆਂ ਨਹੀਂ। ਨਹੀਂ ਕਹਿੰਦਾ ਤਾਂ ਬਾਈ ਫਿਰ ਉਹ ਸਿਰ ਜੇ ਰਹਿ ਜਾਣਾ ਹੈ ਨਾ ਨਾਲ ਜੀਪ ਵਾਲੀ ਵਾਂਗੂ।
ਵਿੱਚੋਂ ਹਾਂ ਬਹੁਤ।
ਹਨਾ? ਆ ਮੈਂ ਦੇਖੀ ਜਾਂਦਾ, ਮੈਂ ਕਬੂਤਰ ਵਿੱਚ ਉਵੇਂ ਹੀ ਰਹਿ ਜਾਣੇ ਸਿਰ ਸੁਰ ਦੇ ਝਾੜੇ ਪੈ ਗਏ। ਪਹਿਲੇ ਦਿਨ ਕਬੂਤਰ ਦੇਖਣਗੇ ਅੱਜ ਲੋਕ, ਤੇਰੀ ਗੱਲ ਸੁਣ ਲਾ।
ਹੈਲੋ।
ਅਸੀਂ ਲੇਟ ਹੋ ਗਏ ਯਾਰ, ਉਹ ਤਾਂ ਸਵਾਦ ਨਹੀਂ ਆਇਆ ਬਾਈ ਨਿੱਕੇ ਜਮਾਂ ਹੀ। ਗਰਮੀ ਬਾਹਲੀ ਸੀ, ਲੋਕਾਂ ਨੇ ਬਾਈ ਉੱਥੇ ਦੋ ਭੱਜਣ ਨਹੀਂ ਦਿੱਤੇ ਘੋੜੇ ਚੱਜ ਨਾਲ।
ਘੋੜੇ ਦੂਜੇ ਵੀ ਲੈ ਚਲੇ ਲੋਕ।
ਲਿਜਾਣੀ ਆ ਜਦੋਂ ਤੇ ਸਵਾਦ ਹੀ ਨਹੀਂ ਆ ਰਿਹਾ। ਅਸੀਂ ਤਾਂ ਬਾਈ ਰਾਂਝੇ ਹੋਣਾਂ ਕਰਕੇ ਬਹਿ ਗਏ ਫਿਰ। ਮਹਾਰਾਜ ਇਹ ਵੀ ਆ।
ਤੂੰ ਮੋਰਾ ਮਾਰਾ ਨਹੀਂ ਬਣਾ ਲੈ, ਕਬੂਤਰਾਂ ਨੂੰ ਕੀ ਲੈਣਾ।
ਦੇਖ ਕਿਉਂ ਬੜਾ ਹਰਾਮੀ ਆ, ਕਬੂਤਰਾਂ ਵਾਲੇ ਹਰਾਮੀ ਹੁੰਦੇ ਆ। ਮੇਰੇ ਨਾਲ ਤਾਂ ਨਾ ਕਰਿਆ ਕਰਾਂ, ਜਦੋਂ ਵੀ ਨਹੀਂ ਬਣਾਉਣੀ ਮੈਂ ਤਾਂ ਬਣਾਉਂਗਾ ਹੀ।